ਸੰਗਤ ਜੀ, ਕਹਿੰਦੇ ਪੁਰਾਣੇ ਵੇਲਿਆਂ ਦੀ ਗੱਲ ਆ ਕਿ ਇੱਕ ਸ਼ਹਿਰ ਦੇ ਵਿੱਚ ਇੱਕ ਸ਼ਾਹੂਕਾਰ ਰਹਿੰਦਾ ਸੀ, ਜਿਹਨੇ ਸਾਰੀ ਉਮਰ ਬਹੁਤ ਕਮਾਈ ਕੀਤੀ। ਕਮਾਈ ਕਰਕੇ ਬਹੁਤ ਧਨ ਕਮਾਇਆ। ਉਹਨੇ ਇੰਨਾ ਕੁ ਧਨ ਕਮਾਇਆ, ਇੰਨਾ ਕੁ ਧਨ ਜੋੜਿਆ ਕਿ ਉਹਦੀਆਂ ਆਉਣ ਵਾਲੀਆਂ ਕਈ ਪੁਸ਼ਤਾਂ ਬੈਠ ਕੇ ਖਾ ਸਕਦੀਆਂ ਸੀ, ਫੇਰ ਵੀ ਉਹ ਧਨ ਨਾ ਮੁੱਕਦਾ। ਪਰ ਕਹਿੰਦੇ ਉਹ ਸ਼ਾਹੂਕਾਰ ਜਦੋਂ ਬੁਢਾਪੇ ਦੇ ਵਿੱਚ ਗਿਆ ਤਾਂ ਬੁਢਾਪੇ ਦੇ ਵਿੱਚ ਉਹਦੇ ਸਰੀਰ ਨੂੰ ਇੱਕ ਐਸਾ ਰੋਗ ਲੱਗ ਗਿਆ ਜੋ ਠੀਕ ਹੋਣ ਦਾ ਨਾਮ ਹੀ ਨਹੀਂ ਸੀ ਲੈ ਰਿਹਾ। ਵੱਡੇ ਤੋਂ ਵੱਡੇ ਵੈਦ ਹਕੀਮ ਬੁਲਾਏ ਗਏ, ਕਿਉਂਕਿ ਪੈਸੇ ਦੀ ਤਾਂ ਕੋਈ ਕਮੀ ਹੀ ਨਹੀਂ ਸੀ। ਪਰ ਕਹਿੰਦੇ ਕੋਈ ਵੀ ਵੈਦ ਹਕੀਮ ਉਹ ਸ਼ਾਹੂਕਾਰ ਦੇ ਰੋਗ ਦਾ ਇਲਾਜ ਨਾ ਕਰ ਪਾਇਆ। ਸ਼ਾਹੂਕਾਰ ਹੁਣ ਮੰਜੇ ਤੇ ਹੀ ਲੰਮਾ ਪਿਆ ਰਹਿੰਦਾ। ਕਹਿੰਦੇ ਇੱਕ ਵਾਰ ਸ਼ਾਹੂਕਾਰ ਦੇ ਸ਼ਹਿਰ ਦੇ ਵਿੱਚ ਰੱਬ ਦੇ ਰੰਗ ਵਿੱਚ ਰੰਗੀ ਹੋਈ ਇੱਕ ਰੰਗ ਰਤੜੀ ਰੂਹ ਪਹੁੰਚੀ, ਭਾਵ ਕਿ ਭਜਨ ਬੰਦਗੀ ਕਰਨ ਵਾਲੇ ਕੋਈ ਸੰਤ ਫਕੀਰ ਜੀ ਆਏ। ਕਹਿੰਦੇ ਸਾਰੇ ਪਾਸੇ ਉਹ ਸੰਤ ਫਕੀਰ ਜੀ ਦੇ ਚਰਚੇ ਹੋਣ ਲੱਗੇ। ਲੋਕ ਕਹਿਣ ਲੱਗੇ ਵੀ ਇਹ ਸੰਤ ਫਕੀਰ ਜੀ ਬਹੁਤ ਕਰਨੀ ਵਾਲੇ ਆ, ਜਿਹਦੇ ਤੇ ਵੀ ਖੁਸ਼ ਹੋ ਕੇ ਉਹਨੂੰ ਕੋਈ ਆਸ਼ੀਰਵਾਦ ਦੇ ਦਿੰਦੇ ਆ, ਉਹ ਆਸ਼ੀਰਵਾਦ, ਉਹ ਅਸੀਸ ਪੂਰੀ ਹੋ ਜਾਂਦੀ ਆ। ਕਹਿੰਦੇ ਕਰਦਿਆਂ ਕਰਦਿਆਂ ਇਹ ਗੱਲ ਸ਼ਾਹੂਕਾਰ ਦੇ ਘਰ ਤੱਕ ਵੀ ਪਹੁੰਚੀ। ਸ਼ਾਹੂਕਾਰ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਕਹਿੰਦੇ ਸ਼ਾਹੂਕਾਰ ਨੇ ਆਪਣੇ ਪੁੱਤਰਾਂ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ ਵੀ ਬੱਚਿਓ, ਜੋ ਸੰਤ ਫਕੀਰ ਜੀ ਆਪਣੇ ਸ਼ਹਿਰ ਦੇ ਵਿੱਚ ਆਏ ਨੇ, ਤੁਸੀਂ ਆਦਰ ਸਤਿਕਾਰ ਸਹਿਤ ਉਹਨਾਂ ਨੂੰ ਆਪਣੇ ਘਰ ਖਾਣੇ ਤੇ ਬੁਲਾਓ ਤੇ ਜਦੋਂ ਉਹ ਘਰ ਆਏ ਉਹਨਾਂ ਦੀ ਬਹੁਤ ਸੇਵਾ ਕਰਿਓ, ਚੰਗੇ ਚੰਗੇ ਪਕਵਾਨ ਬਣਾ ਕੇ ਖਵਾਇਓ। ਜੇ ਉਹ ਆਪਣੇ ਤੇ ਖੁਸ਼ ਹੋ ਗਏ ਤਾਂ ਮੈਂ ਉਹਨਾਂ ਤੋਂ ਆਪਣੀ ਤੰਦਰੁਸਤੀ ਦੀ ਅਸੀਸ ਮੰਗ ਲਵਾਂਗਾ। ਕਹਿੰਦੇ ਸ਼ਾਹੂਕਾਰ ਦੇ ਬੱਚੇ ਉਸੇ ਵੇਲੇ ਹੀ ਸੰਤ ਫਕੀਰ ਜੀ ਨੂੰ ਸੱਦਾ ਦੇਣ ਦੇ ਲਈ ਚਲੇ ਗਏ ਕਿ ਫਕੀਰ ਜੀ ਸਾਡੇ ਘਰ ਖਾਣੇ ਤੇ ਆਓ, ਸਾਨੂੰ ਸੇਵਾ ਦਾ ਮੌਕਾ ਦਿਓ। ਕਹਿੰਦੇ ਸੰਤ ਫਕੀਰ ਜੀ ਨੇ ਅਗਲੇ ਦਿਨ ਆਉਣ ਨੂੰ ਕਿਹਾ। ਅਗਲਾ ਦਿਨ ਹੋਇਆ ਤਾਂ ਇਹ ਸ਼ਾਹੂਕਾਰ ਦੇ ਨੌਹਾਂ ਪੁੱਤਰਾਂ ਨੇ ਸੰਤ ਜੀ ਦੇ ਭੋਜਨ ਦੀਆਂ ਬਹੁਤ ਤਿਆਰੀਆਂ ਕੀਤੀਆਂ ਸਨ। 36 ਪ੍ਰਕਾਰ ਦੇ ਭੋਜਨ ਸੰਤ ਜੀ ਦੇ ਲਈ ਬਣਾ ਕੇ ਰੱਖੇ। ਜਦੋਂ ਸੰਤ ਫਕੀਰ ਜੀ ਘਰ ਆਏ ਤਾਂ ਬੜੇ ਆਦਰ ਸਤਿਕਾਰ ਸਹਿਤ ਉਹਨਾਂ ਨੂੰ ਭੋਜਨ ਛਕਾਇਆ। ਨੌਹਾਂ ਪੁੱਤਾਂ ਨੇ ਬਹੁਤ ਸੇਵਾ ਕੀਤੀ। ਕਹਿੰਦੇ ਸੰਤ ਜੀ ਉਹਨਾਂ ਦੀ ਸੇਵਾ ਤੋਂ ਬਹੁਤ ਖੁਸ਼ ਹੋਏ। ਜਾਣ ਲੱਗੇ ਤਾਂ ਸ਼ਾਹੂਕਾਰ ਨੇ ਸੰਤ ਫਕੀਰ ਜੀ ਨੂੰ ਕਿਹਾ, ਫਕੀਰ ਜੀ, ਮੈਨੂੰ ਤੰਦਰੁਸਤ ਹੋਣ ਦਾ ਆਸ਼ੀਰਵਾਦ ਹੀ ਦੇ ਜਾਓ। ਕਹਿੰਦੇ ਸੰਤ ਫਕੀਰ ਜੀ ਰੁਕੇ ਅਤੇ ਮੁਸਕਰਾ ਕੇ ਕਹਿਣ ਲੱਗੇ, ਸ਼ਾਹੂਕਾਰ ਜੀ, ਮੈਂ ਤਾਂ ਸੋਚ ਰਿਹਾ ਸਾਂ ਕਿ ਤੁਸੀਂ ਮੁਕਤੀ ਦਾ ਆਸ਼ੀਰਵਾਦ ਮੰਗੋਗੇ, ਕਿਉਂਕਿ ਹੁਣ ਤੁਸੀਂ ਆਪਣੀ ਉਮਰ ਭੋਗ ਲਈ ਆ, ਕਿ ਕੋਈ ਕੰਮ ਤੁਹਾਡਾ ਅਧੂਰਾ ਰਹਿੰਦਾ ਹੈ ਜੋ ਤੁਸੀਂ ਅਜੇ ਪੂਰਾ ਕਰਨਾ ਹੋਵੇ। ਤਾਂ ਕਹਿੰਦੇ ਉਹ ਸ਼ਾਹੂਕਾਰ ਕਹਿਣ ਲੱਗਾ, ਨਹੀਂ ਬਾਬਾ ਜੀ, ਮੈਂ ਅੱਜ ਤੱਕ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਕੰਮ ਅਧੂਰਾ ਨਹੀਂ ਛੱਡਿਆ। ਮੈਂ ਸਾਰੀ ਉਮਰ ਬੜੀ ਮਿਹਨਤ ਕੀਤੀ ਆ ਆਪਣੇ ਪਰਿਵਾਰ ਦੇ ਲਈ, ਆਪਣੇ ਲਈ, ਮੈਂ ਬਹੁਤ ਕਮਾਈ ਕੀਤੀ ਆ ਤੇ ਮੇਰੇ ਧਿਆਨ ਦੇ ਵਿੱਚ ਕੋਈ ਐਸਾ ਕੰਮ ਨਹੀਂ ਹੈ ਜੋ ਅਧੂਰਾ ਰਹਿੰਦਾ ਹੋਵੇ। ਕਹਿੰਦੇ ਸੰਤ ਫਕੀਰ ਜੀ ਕਹਿਣ ਲੱਗੇ ਵੀ ਸ਼ਾਹੂਕਾਰਾ, ਤੇਰੀ ਕਮਾਈ ਤਾਂ ਮੈਂ ਦੇਖ ਰਿਹਾ ਹਾਂ, ਸੱਚਮੁੱਚ ਤੂੰ ਸਾਰੀ ਉਮਰ ਬਹੁਤ ਕਮਾਈ ਕੀਤੀ ਹੈ, ਤੇਰਾ ਘਰ ਬਹੁਤ ਸੋਹਣਾ ਹੈ, ਤੇਰੇ ਘਰ ਦੇ ਵਿੱਚ ਵੰਨ ਸਵੰਨੀਆਂ ਚੀਜ਼ਾਂ ਨੇ, ਪਰ ਇਹ ਦੱਸ ਵੀ ਤੂੰ ਇਹ ਸਾਰੀ ਕਮਾਈ ਇੱਥੋਂ ਤੀਕਰ ਹੀ ਕੀਤੀ ਆ, ਕੋਈ ਅੱਗੇ ਲਿਜਾਣ ਦੇ ਲਈ ਵੀ ਕੁਝ ਕਮਾਇਆ ਹੈ ਜਾਂ ਨਹੀਂ? ਤਾਂ ਕਹਿੰਦੇ ਉਹ ਸ਼ਾਹੂਕਾਰ ਕਹਿਣ ਲੱਗਾ, ਬਾਬਾ ਜੀ ਕਿਵੇਂ ਦੀਆਂ ਗੱਲਾਂ ਕਰ ਰਹੇ ਹੋ? ਇੰਨਾ ਤਾਂ ਸਭ ਨੂੰ ਪਤਾ ਹੈ ਵੀ ਆਪਾਂ ਇਹ ਧਰਤੀ ਤੇ ਰਹਿ ਕੇ ਜਿੰਨੀ ਮਰਜ਼ੀ ਕਮਾਈ ਕਰ ਲਈਏ, ਨਾਲ ਕੁਝ ਵੀ ਨਹੀਂ ਜਾਣਾ। ਬੰਦਾ ਆਇਆ ਵੀ ਖਾਲੀ ਹੱਥ ਸੀ ਅਤੇ ਬੰਦੇ ਨੇ ਜਾਣਾ ਵੀ ਖਾਲੀ ਹੱਥ ਆ। ਤੇ ਕਹਿੰਦੇ ਸੰਤ ਫਕੀਰ ਜੀ ਨੇ ਕਿਹਾ ਵੀ ਸ਼ਾਹੂਕਾਰਾ, ਤੈਨੂੰ ਇਹ ਗੱਲ ਕਿਹਨੇ ਕਹਿ ਦਿੱਤੀ ਕਿ ਬੰਦਾ ਖਾਲੀ ਹੱਥ ਆਇਆ ਸੀ ਅਤੇ ਖਾਲੀ ਹੱਥ ਹੀ ਜਾਵੇਗਾ? ਤੈਨੂੰ ਗਲਤ ਜਾਣਕਾਰੀ ਮਿਲੀ ਆ। ਬੰਦਾ ਆਇਆ ਜ਼ਰੂਰ ਖਾਲੀ ਹੱਥ ਸੀ, ਪਰ ਬੰਦਾ ਜਾਂਦਾ ਕਦੇ ਵੀ ਖਾਲੀ ਹੱਥ ਨਹੀਂ ਆ। ਤੇ ਕਹਿੰਦੇ ਸ਼ਾਹੂਕਾਰ ਨੇ ਕਿਹਾ, ਅੱਛਾ ਬਾਬਾ ਜੀ, ਫਿਰ ਨਾਲ ਕੀ ਲਿਜਾ ਸਕਦੇ ਆ ਆਪਾਂ? ਤਾਂ ਕਹਿੰਦੇ ਸੰਤ ਫਕੀਰ ਜੀ ਨੇ ਕਿਹਾ, ਨਾਲ ਜਾਂਦੇ ਨੇ ਬੰਦੇ ਦੇ ਕਰਮ। ਜੋ ਵੀ ਕਰਮ ਇਨਸਾਨ ਨੇ ਇਸ ਧਰਤੀ ਦੇ ਉੱਤੇ ਰਹਿ ਕੇ ਕਮਾਏ ਹੋਣ, ਚੰਗੇ ਕਮਾਏ ਆ ਤਾਂ ਚੰਗੇ ਕਰਮ ਜਾਣਗੇ, ਜੇ ਮਾੜੇ ਕਰਮ ਕਮਾਏ ਆ ਤਾਂ ਉਹਦੇ ਮਾੜੇ ਕਰਮਾਂ ਦੀ ਪੰਡ ਉਹਦੇ ਨਾਲ ਜਾਵੇਗੀ। ਅੱਗੇ ਜਾ ਕੇ ਧਰਮਰਾਜ ਨੇ ਇਹ ਨਹੀਂ ਪੁੱਛਣਾ ਕਿ ਤੂੰ ਧਰਤੀ ਤੇ ਜਾ ਕੇ ਕੀ ਧਨ ਕਮਾ ਕੇ ਆਇਆ ਏ, ਉੱਥੇ ਤਾਂ ਤੇਰੀ ਨੇਕ ਕਮਾਈ ਦਾ ਲੇਖਾ ਜੋਖਾ ਪੁੱਛਿਆ ਜਾਣਾ ਹੈ ਕਿ ਤੂੰ ਨੇਕ ਕਮਾਈ ਕਿੰਨੀ ਕੁ ਕੀਤੀ ਆ। ਕਹਿੰਦੇ ਸ਼ਾਹੂਕਾਰ ਕਹਿਣ ਲੱਗਾ, ਬਾਬਾ ਜੀ ਨੇਕ ਕਮਾਈ ਕਿਸ ਤਰ੍ਹਾਂ ਕਰੀਦੀ ਆ? ਤੇ ਕਹਿੰਦੇ ਸੰਤ ਜੀ ਨੇ ਕਿਹਾ, ਨੇਕ ਕਮਾਈ ਆ ਜੋ ਅਸੀਂ ਨਾਮ ਜਪਦੇ ਆ, ਉਹ ਪਰਮਾਤਮਾ ਨੂੰ ਯਾਦ ਕਰਦੇ ਆ, ਉਹਨਾਂ ਦੀ ਭਜਨ ਬੰਦਗੀ ਕਰਦੇ ਆ, ਜਾਂ ਫਿਰ ਇਸ ਧਰਤੀ ਦੇ ਉੱਤੇ ਰਹਿ ਕੇ ਅਸੀਂ ਚੰਗੇ ਕੰਮ ਕਰਦੇ ਆ। ਤੂੰ ਇੰਨਾ ਧਨ ਕਮਾਇਆ ਏ, ਇਹ ਦੱਸ ਵੀ ਤੂੰ ਉਹ ਧਨ ਨੂੰ ਕਦੇ ਚੰਗੇ ਪਾਸੇ ਵਰਤਿਆ ਏ? ਕਿਸੇ ਲੋੜਵੰਦ ਦੀ ਮਦਦ ਕੀਤੀ ਆ? ਕਿਸੇ ਗਰੀਬ ਦਾ ਭਲਾ ਕੀਤਾ ਏ? ਜਾਂ ਫਿਰ ਗੁਰੂ ਘਰ ਦੇ ਵਿੱਚ ਕੋਈ ਸੇਵਾ ਕੀਤੀ ਆ ਆਪਣੇ ਇਸ ਧਨ ਦੇ ਨਾਲ? ਤਾਂ ਕਹਿੰਦੇ ਸ਼ਾਹੂਕਾਰ ਦੀਆਂ ਅੱਖਾਂ ਝੁਕ ਗਈਆਂ। ਤਾਂ ਕਹਿੰਦੇ ਉਹ ਸੰਤ ਫਕੀਰ ਜੀ ਸਮਝਾਉਣ ਲੱਗੇ ਵੀ ਬੰਦਾ ਇੱਥੇ ਹੀ ਧੋਖਾ ਖਾ ਜਾਂਦਾ ਏ। ਬੰਦਾ ਸਾਰੀ ਉਮਰ ਆਪਣੇ ਲਈ, ਆਪਣੇ ਪਰਿਵਾਰ ਦੇ ਲਈ ਕਮਾਈ ਕਰਨ ਦੇ ਵਿੱਚ ਰੁੱਝਾ ਰਹਿੰਦਾ ਏ। ਕਮਾਈ ਕਰਨੀ ਗਲਤ ਨਹੀਂ ਆ। ਗੁਰੂ ਸਾਹਿਬ ਜੀ ਨੇ ਸਾਨੂੰ ਕਿਤੇ ਵੀ ਇਹ ਨਹੀਂ ਕਿਹਾ ਕਿ ਤੁਸੀਂ ਘਰ ਗ੍ਰਹਿਸਤੀ ਦੀਆਂ ਜ਼ਿੰਮੇਵਾਰੀਆਂ ਛੱਡ ਕੇ ਮੇਰਾ ਨਾਮ ਜਪਣਾ ਏ। ਗੁਰੂ ਸਾਹਿਬ ਜੀ ਨੇ ਤਾਂ ਸਾਨੂੰ ਘਰ ਗ੍ਰਹਿਸਤੀ ਦੇ ਵਿੱਚ ਰਹਿੰਦਿਆਂ ਹੋਇਆਂ, ਆਪਣੀਆਂ ਜ਼ਿੰਮੇਵਾਰੀਆਂ ਭੁਗਤਾਉਂਦਿਆਂ ਹੋਇਆਂ ਨਾਲ ਨਾਲ ਨਾਮ ਜਪਣ ਦੀ ਛੂਟ ਦਿੱਤੀ ਆ।
ਸਾਨੂੰ ਅੰਮ੍ਰਿਤ ਵੇਲਾ ਬਖਸ਼ਿਆ ਹੈ। ਪੂਰੇ ਦਿਨ ਦੇ ਵਿੱਚ ਅਸੀਂ ਜਦੋਂ ਵੀ ਵਾਹਿਗੁਰੂ ਜੀ ਨੂੰ ਯਾਦ ਕਰਦੇ ਹਾਂ ਤਾਂ ਉਹ ਸਾਡਾ ਲਿਖਿਆ ਜਾਂਦਾ ਹੈ, ਉਹ ਸਾਡੀ ਨੇਕ ਕਮਾਈ ਦੇ ਵਿੱਚ ਸ਼ਾਮਲ ਹੁੰਦਾ ਹੈ। ਸੋ ਮੁੱਕਦੀ ਗੱਲ ਇਹ ਆ ਵੀ ਆਪਣੇ ਸਾਰੇ ਕੰਮ ਧੰਦੇ ਵੀ ਕਰਨੇ ਜ਼ਰੂਰੀ ਆ, ਜੋ ਜੋ ਜ਼ਿੰਮੇਵਾਰੀਆਂ ਮਿਲੀਆਂ ਨੇ, ਜੋ ਵੀ ਸਾਡੇ ਹਿੱਸੇ ਦੇ ਕੰਮ ਆ ਉਹ ਵੀ ਕਰਨੇ ਆ, ਪਰ ਨਾਲ ਨਾਲ ਨਾਮ ਦੀ ਕਮਾਈ ਵੀ ਕਰਨੀ ਆ, ਨਾਮ ਵੀ ਜਪਣਾ ਹੈ, ਨੇਕ ਕੰਮ ਕਰਕੇ ਆਪਣੇ ਲਈ ਨੇਕ ਕਮਾਈ ਇਕੱਠੀ ਕਰਨੀ ਆ, ਕਿਉਂਕਿ ਇਹ ਕਮਾਈ ਅਸੀਂ ਸਿਰਫ ਆਪਣੇ ਲਈ ਕਰਨੀ ਆ। ਜੋ ਅਸੀਂ ਨਾਮ ਜਪਦੇ ਆ, ਚੰਗੇ ਕੰਮ ਕਰਦੇ ਆ ਨਾ, ਇਹ ਕਮਾਈ ਸਾਡੀ ਆ। ਇਹ ਕਮਾਈ ਨੇ ਹੀ ਸਾਡਾ ਸਾਥ ਦੇਣਾ ਹੈ ਧੁਰ ਦਰਗਾਹ ਦੇ ਵਿੱਚ। ਸੋ ਦੁਨਿਆਵੀ ਕਮਾਈ ਦੇ ਨਾਲ ਨਾਲ ਦਰਗਾਹੀ ਕਮਾਈ ਵੀ ਕਰਨੀ ਆ, ਜੋ ਅੱਗੇ ਜਾ ਕੇ ਸਾਡੇ ਕੰਮ ਆਉਣੀ ਆ। ਤੇ ਇਹ ਕਮਾਈ ਕਰਨ ਦੇ ਲਈ ਸਾਨੂੰ ਕੋਈ ਵੀ ਕੰਮ ਛੱਡਣ ਦੀ ਲੋੜ ਨਹੀਂ ਆ। ਕੰਮਕਾਰ ਕਰਦਿਆਂ ਹੋਇਆਂ ਵਾਹਿਗੁਰੂ ਜੀ ਨੇ ਸਾਨੂੰ ਨਾ 24 ਘੰਟੇ ਦਾ ਸਮਾਂ ਦਿੱਤਾ ਹੈ। ਹਰੇਕ ਬੰਦੇ ਨੂੰ ਬਰਾਬਰ ਸਮਾਂ ਮਿਲਿਆ ਏ, ਅਮੀਰ ਨੂੰ, ਗਰੀਬ ਨੂੰ, ਸਭ ਨੂੰ 24-24 ਘੰਟੇ ਮਿਲੇ ਆ ਦਿਨ ਰਾਤ ਦੇ। ਤਾਂ ਇਹਨਾਂ 24 ਘੰਟਿਆਂ ਦੇ ਵਿੱਚੋਂ 21 ਘੰਟੇ ਅਸੀਂ ਆਪਣੀ ਮਨ ਮਰਜ਼ੀ ਦੇ ਨਾਲ ਵਰਤ ਸਕਦੇ ਹਾਂ। 21 ਘੰਟਿਆਂ ਦੇ ਉੱਤੇ ਸਾਡਾ ਹੱਕ ਆ ਅਤੇ ਬਾਕੀ ਦੇ 3 ਘੰਟੇ ਦੇ ਉੱਤੇ ਉਹ ਪਰਮਪਿਤਾ ਪਰਮਾਤਮਾ ਜੀ ਦਾ, ਜਿਨ੍ਹਾਂ ਨੇ ਸਾਡੇ ਤੇ ਤਰਸ ਖਾ ਕੇ ਸਾਨੂੰ ਇਹ ਧਰਤੀ ਤੇ ਭੇਜਿਆ, ਸਾਨੂੰ ਇੱਕ ਮੌਕਾ ਦਿੱਤਾ ਹੈ ਆਪਣੇ ਕਰਮ ਸਵਾਰਨ ਦਾ। ਮਨੁੱਖੀ ਜਾਮਿਆ, ਕਿਉਂਕਿ ਮਨੁੱਖੀ ਜਾਮਾ, ਮਨੁੱਖੀ ਜੂਨ ਧਰਤੀ ਦੇ ਸਭ ਜੀਵਾਂ ਦੀ ਜੂਨ ਦੇ ਵਿੱਚੋਂ ਉੱਤਮ ਜੂਨ ਆ। ਮਨੁੱਖ ਚਾਹੇ ਤਾਂ ਆਪਣੇ ਲਈ ਵੀ ਬਹੁਤ ਕੁਝ ਕਰ ਸਕਦਾ ਹੈ ਅਤੇ ਧਰਤੀ ਦੇ ਬਾਕੀ ਜੀਵਾਂ ਦੇ ਲਈ ਵੀ ਬਹੁਤ ਕੁਝ ਕਰ ਸਕਦਾ ਹੈ। ਸੋ ਇਹ ਮੌਕਾ ਪਰਮਪਿਤਾ ਪਰਮਾਤਮਾ ਨੇ ਸਾਨੂੰ ਦਿੱਤਾ ਹੈ, ਉਹਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ ਸਾਨੂੰ ਕਿ ਵਾਹਿਗੁਰੂ ਜੀ ਸ਼ੁਕਰ ਆ ਤੁਸੀਂ ਇਹ ਮੌਕਾ ਸਾਨੂੰ ਬਖਸ਼ਿਆ। ਇਹਦੇ ਵਿੱਚ ਨੇਕ ਕੰਮ ਕਰਕੇ ਅਸੀਂ ਪਿਛਲੇ ਮਾੜੇ ਕਰਮ ਘਟਾ ਸਕਦੇ ਹਾਂ, ਅੱਗੇ ਦੇ ਲਈ ਸੋਹਣੇ ਸੋਹਣੇ ਕਰਮ ਬਣਾ ਸਕਦੇ ਹਾਂ। ਸੋ ਇਹ 3 ਘੰਟੇ guru ਦੇ ਲੇਖੇ ਲਾਉਣੇ ਆ, ਇਹ ਤਾਂ ਲਾਉਣੇ ਹੀ ਲਾਉਣੇ ਆ। ਸਵੇਰੇ ਸਵੇਰ ਉੱਠ ਕੇ 2.5 ਘੰਟੇ guru ਲੇਖੇ ਲਾਓ, ਸ਼ਾਮ ਨੂੰ ਰਹਿਰਾਸ ਸਾਹਿਬ, ਸੌਣ ਲੱਗਿਆ 10-15 ਮਿੰਟ ਬੈਠ ਕੇ guru guru ਕਰੋ, ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੋ, ਤਾਂ ਫਿਰ ਦੇਖਣਾ ਸਾਡੀ ਕੀਤੀ ਹੋਈ ਇਹ ਦੁਨਿਆਵੀ ਕਮਾਈ ਨੂੰ ਵੀ ਰੰਗ ਭਾਗ ਲੱਗਣਗੇ। ਕਈ ਵਾਰ ਅਸੀਂ ਦੁਨੀਆਦਾਰੀ ਦੇ ਵਿੱਚ ਵਿਚਰਦਿਆਂ ਹੋਇਆਂ ਕਾਹਲੇ ਪੈ ਜਾਂਦੇ ਹਾਂ, ਕੁਝ ਕੰਮਾਂ ਦੇ ਵਿੱਚ ਅੜਚਨਾਂ ਪੈਂਦੀਆਂ ਨੇ, ਕੁਝ ਕੰਮ ਕਰਦਿਆਂ ਅਸੀਂ ਥੱਕਦੇ ਹਾਂ, ਅੱਕਦੇ ਹਾਂ, ਕੁਝ ਜ਼ਿੰਮੇਵਾਰੀਆਂ ਸਾਨੂੰ ਬੋਝ ਲੱਗਦੀਆਂ ਨੇ। ਪਰ ਜਦੋਂ ਅਸੀਂ ਪਰਮਪਿਤਾ ਪਰਮਾਤਮਾ ਜੀ ਦੇ ਨਾਮ ਦੇ ਨਾਲ ਜੁੜਦੇ ਹਾਂ, ਸਵੇਰੇ ਉੱਠ ਕੇ ਨਾਮ ਜਪਦੇ ਹਾਂ, guru ਦਾ ਗਿਆਨ ਹਾਸਲ ਕਰਦੇ ਹਾਂ, ਫਿਰ ਉਸ ਤੋਂ ਬਾਅਦ ਆਪਣੇ ਕੰਮਾਂ ਦੀ ਸ਼ੁਰੂਆਤ ਕਰਦੇ ਹਾਂ ਨਾ, ਤਾਂ ਸੱਚ ਕਰਕੇ ਜਾਣਿਓ ਜ਼ਿੰਦਗੀ ਦੇ ਵਿੱਚ ਸਾਰੇ ਹੀ ਕੰਮ ਕਰਨੇ ਬੜੇ ਆਸਾਨ ਹੋ ਜਾਂਦੇ ਆ। ਕੋਈ ਕੰਮ ਕਰਨ ਦੇ ਵਿੱਚ ਵੀ ਮਨ ਨਹੀਂ ਅੱਕਦਾ, ਨਾ ਹੀ ਸਰੀਰ ਥੱਕਦਾ ਹੈ। ਅਤੇ ਦੂਸਰੀ ਗੱਲ ਵੀ ਸਾਡੇ ਕੀਤੇ ਹੋਏ ਹਰ ਕੰਮ ਦੇ ਵਿੱਚ ਬਰਕਤ ਪੈਂਦੀ ਆ। ਸਾਡੀ ਮਿਹਨਤ ਦੇ ਨਾਲ ਉਹ ਪਰਮਪਿਤਾ ਪਰਮਾਤਮਾ ਦੀ ਰਹਿਮਤ ਜੁੜ ਜਾਵੇ ਤਾਂ ਫਿਰ ਮਿਹਨਤਾਂ ਨੂੰ ਜੋ ਰੰਗ ਭਾਗ ਲੱਗਦੇ ਨੇ ਉਹ ਦੁਨੀਆ ਦੇਖਦੀ ਆ। ਸੋ ਇਸ ਕਰਕੇ ਦੁਨਿਆਵੀ ਕਮਾਈਆਂ ਵੀ ਕਰਨੀਆਂ ਹੈ, ਦੁਨਿਆਵੀ ਕੰਮ ਧੰਦੇ ਜੋ ਵੀ ਸਾਡੇ ਹਿੱਸੇ ਆਏ ਆ ਨਾ, ਉਹਨਾਂ ਨੂੰ ਕਰਨਾ ਹੈ, ਪਰ ਨਾਲ ਨਾਲ ਨਾਮ ਜ਼ਰੂਰ ਜਪਣਾ ਹੈ। ਕਮਾਈ ਵਾਲੇ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ, ਉਹ ਅਕਸਰ ਹੀ ਸਮਝਾਉਂਦੇ ਹੋਏ ਕਹਿੰਦੇ ਸੀ ਕਿ ਜੋ ਆਪਾਂ ਸਵੇਰੇ ਉੱਠ ਕੇ ਨਾਮ ਜਪਦੇ ਹਾਂ ਉਹ ਇੱਕ ਹੈ ਅਤੇ ਦੁਨਿਆਵੀ ਕੰਮ ਧੰਦੇ ਜ਼ੀਰੋ ਆ। ਜੇ ਅਸੀਂ ਨਾਮ ਤੋਂ ਬਿਨਾਂ ਦੁਨਿਆਵੀ ਕੰਮ ਧੰਦੇ ਕਰਦੇ ਗਏ, ਭਾਵ ਕਿ ਨਾਮ ਨਹੀਂ ਜਪਿਆ, ਉਹ ਸੁੱਖ ਦੇਣ ਵਾਲੇ ਦਾਤੇ ਨੂੰ ਕਦੀ ਯਾਦ ਨਹੀਂ ਕੀਤਾ, ਪਰ ਆਪਣੇ ਦੁਨਿਆਵੀ ਕੰਮ ਧੰਦਿਆਂ ਦੇ ਵਿੱਚ ਲੱਗੇ ਗਏ, ਤਾਂ ਸਮਝੋ ਅਸੀਂ ਜ਼ੀਰੋਆਂ ਕਮਾ ਰਹੇ ਹਾਂ। ਨਾਮ ਤੋਂ ਬਿਨਾਂ ਕੀਤੇ ਹੋਏ ਕਿਸੇ ਵੀ ਕੰਮ ਦੀ ਕਦਰ ਨਹੀਂ ਪੈਂਦੀ। ਪਰ ਜੇ ਅਸੀਂ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਦੇ ਹਾਂ, ਉਹਨਾਂ ਦਾ ਸ਼ੁਕਰਾਨਾ ਕਰਦੇ ਹਾਂ, ਫਿਰ ਸਾਡੇ ਕੀਤੇ ਹੋਏ ਹਰ ਕੰਮ ਦੀ ਹੀ ਕਦਰ ਪੈਂਦੀ ਆ। ਇਸੇ ਕਰਕੇ ਮਹਾਂਪੁਰਖ ਜੀ ਕਹਿੰਦੇ ਨਾਮ ਭਜਨ ਬੰਦਗੀ ਇੱਕ ਆ। ਸਵੇਰੇ ਉੱਠ ਕੇ ਇੱਕ ਕਮਾਓ ਤੇ ਫਿਰ ਜੋ ਵੀ ਦੁਨਿਆਵੀ ਕੰਮ ਧੰਦੇ ਕਰੋਗੇ, ਭਾਵੇਂ ਉਹ ਜ਼ੀਰੋਆਂ ਨੇ, ਪਰ ਉਹਨਾਂ ਜ਼ੀਰੋਆਂ ਦੀ ਕੀਮਤ ਪੈਂਦੀ ਜਾਣੀ ਆ। ਇੱਕ ਦੇ ਨਾਲ ਜਿੰਨੀਆਂ ਜ਼ੀਰੋਆਂ ਲੱਗਦੀਆਂ ਨੇ, ਰਕਮ ਓਨੀ ਵੱਡੀ ਹੋ ਜਾਂਦੀ ਹੈ ਨਾ। ਬਸ ਉਸੇ ਤਰ੍ਹਾਂ ਜੇ ਸਵੇਰੇ ਉੱਠ ਕੇ ਭਜਨ ਬੰਦਗੀ ਕੀਤੀ ਹੋਵੇਗੀ, ਰੱਬ ਦਾ ਨਾਮ ਜਪਿਆ ਹੋਵੇਗਾ, ਰੱਬ ਦਾ ਸ਼ੁਕਰਾਨਾ ਕਰਕੇ ਫਿਰ ਕੰਮਾਂ ਨੂੰ ਹੱਥ ਪਾਵਾਂਗੇ ਤਾਂ ਹਰੇਕ ਕੰਮ ਦੇ ਵਿੱਚ ਬਰਕਤ ਪਵੇਗੀ, ਹਰ ਇੱਕ ਕੰਮ ਸਾਨੂੰ ਸੁੱਖ ਦੇਵੇਗਾ। ਸੋ ਆਓ ਅੱਜ ਤੋਂ ਹੀ ਇਹ ਸ਼ੁਰੂਆਤ ਕਰੀਏ। ਕੱਲ੍ਹ ਨੂੰ ਸੰਗਰਾਂਦ ਦਾ ਦਿਨ ਆ ਤੇ ਸੰਗਰਾਂਦ ਦੇ ਨਾਲ ਨਾਲ ਦੇਸੀ ਨਵਾਂ ਸਾਲ ਵੀ ਚੜ੍ਹਨਾ ਹੈ। ਜਿਵੇਂ ਅੰਗਰੇਜ਼ੀ ਦਾ ਨਵਾਂ ਸਾਲ ਜਨਵਰੀ ਤੋਂ ਚੜ੍ਹਦਾ ਹੈ, ਤਾਂ ਇਹ ਦੇਸੀ ਮਹੀਨਿਆਂ ਦਾ ਨਵਾਂ ਸਾਲ ਕੱਲ੍ਹ ਤੋਂ ਸ਼ੁਰੂ ਹੋਣਾ ਹੈ। ਤਾਂ ਫਿਰ ਆਓ ਕੱਲ੍ਹ ਨਵੇਂ ਸਾਲ ਦੀ ਸ਼ੁਰੂਆਤ ਆਪਾਂ ਭਜਨ ਬੰਦਗੀ ਤੋਂ ਕਰੀਏ। ਕੱਲ੍ਹ ਤੋਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਪ੍ਰਣ ਕਰ ਲਓ, ਆਪਣੇ ਆਪ ਦੇ ਨਾਲ ਵਾਅਦਾ ਕਰ ਲਓ ਕਿ ਮੈਂ ਹਰ ਰੋਜ਼ ਸਵੇਰੇ ਉੱਠ ਕੇ ਪਹਿਲਾਂ ਪਰਮਾਤਮਾ ਦਾ ਨਾਮ ਜਪਣਾ ਹੈ, ਫਿਰ ਉਸ ਤੋਂ ਬਾਅਦ ਆਪਣੇ ਦੁਨਿਆਵੀ ਕੰਮ ਧੰਦਿਆਂ ਨੂੰ ਹੱਥ ਪਾਉਣਾ ਹੈ। ਭਾਵੇਂ ਤੁਸੀਂ 5-10 ਮਿੰਟ ਤੋਂ ਸ਼ੁਰੂਆਤ ਕਰ ਲਓ ਕਿ 5-10 ਮਿੰਟ ਬੈਠ ਕੇ ਚੌਂਕੜਾ ਮਾਰ ਕੇ ਵਾਹਿਗੁਰੂ ਜੀ ਨੂੰ ਯਾਦ ਕਰ ਲਿਆ ਕਰੋ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰ ਲਿਆ ਕਰੋ। ਫਿਰ ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਬਹੁਤ ਜ਼ਿਆਦਾ ਜ਼ਰੂਰੀ ਕੰਮ ਧੰਦੇ ਨੇ ਜੋ ਸਵੇਰੇ ਸਵੇਰ ਕਰਨੇ ਪੈਣੇ ਆ, ਤਾਂ ਉਹ ਕੰਮ ਧੰਦੇ ਕਰਦਿਆਂ ਹੋਇਆਂ ਵੀ ਨਾਲ ਨਾਲ ਮਨ guru ਚਰਨਾਂ ਦੇ ਨਾਲ ਜੁੜਿਆ ਹੋਵੇ। ਹਰ ਇੱਕ ਕੰਮ ਨੂੰ guru guru ਕਰਦਿਆਂ ਕਰਨਾ। ਭੈਣਾਂ ਬੀਬੀਆਂ ਰਸੋਈ ਦੇ ਵਿੱਚ ਚਾਹ ਪਾਣੀ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ ਵਾਹਿਗੁਰੂ ਵਾਹਿਗੁਰੂ ਜਪੋ। ਆਪਣੇ ਘਰ ਦੇ ਕੰਮ ਕਾਰ ਕਰਦਿਆਂ ਹੋਇਆਂ ਨਾਲ ਨਾਲ ਵਾਹਿਗੁਰੂ ਵਾਹਿਗੁਰੂ। ਅਤੇ ਵੀਰ ਵੀ ਜੋ ਵੀ ਕੰਮ ਕਰਦੇ ਆ, ਆਪਣੀ ਕਿਰਤ ਨੂੰ ਹੀ ਬੰਦਗੀ ਬਣਾ ਲਓ। ਆਪਾਂ ਸ਼ੁਰੂਆਤ 10-15 ਮਿੰਟ ਤੋਂ ਵੀ ਕਰ ਲਈਏ ਤਾਂ ਤੁਸੀਂ ਦੇਖਣਾ 1-2 ਮਹੀਨਿਆਂ ਦੇ ਵਿੱਚ ਵਿੱਚ ਹੀ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੋਵੇਗੀ। ਵਾਹਿਗੁਰੂ ਜੀ ਨੇ ਆਪਣੇ ਆਪ ਹੀ ਨਾਮ ਜਪਣ ਦਾ ਸਮਾਂ ਵਧਾਉਂਦੇ ਜਾਣਾ ਹੈ। ਪਤਾ ਹੀ ਨਹੀਂ ਲੱਗਣਾ ਵੀ ਇਹ 10-15 ਮਿੰਟ ਕਦੋਂ ਸਾਡਾ ਅੰਮ੍ਰਿਤ ਵੇਲੇ ਦਾ 2.5-3 ਘੰਟੇ ਦਾ ਨਿਤਨੇਮ ਪੱਕਾ ਹੋ ਗਿਆ। ਫਿਰ ਆਪਣੇ ਆਪ ਮਨ ਵਿੱਚ ਚਾਅ ਪੈਦਾ ਹੋਣਾ ਹੈ, ਤੜਫ ਪੈਦਾ ਹੋਣੀ ਆ ਤੇ ਆਪਣੇ ਆਪ ਹੀ ਇਹ ਸਮਾਂ ਵੱਧਦਾ ਜਾਵੇਗਾ, ਵਾਹਿਗੁਰੂ ਜੀ ਵਧਾਉਂਦੇ ਜਾਣਗੇ। ਸੋ ਆਪਾਂ ਸ਼ੁਰੂਆਤ ਜ਼ਰੂਰ ਕਰੀਏ। ਕੱਲ੍ਹ ਨੂੰ ਨਵੇਂ ਸਾਲ ਵਾਲੇ ਦਿਨ ਤੋਂ ਹੀ ਇਹ ਸ਼ੁਰੂਆਤ ਕਰ ਲੈਣੀ ਆ ਅਤੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰ ਲੈਣੀ ਵੀ ਸਤਿਗੁਰ ਸੱਚੇ ਪਾਤਸ਼ਾਹ ਹੁਣ ਇਸੇ ਤਰ੍ਹਾਂ ਕਿਰਪਾ ਬਣਾਈ ਰੱਖਿਓ, ਮੈਨੂੰ ਨਿੱਤ ਦਾ ਅੰਮ੍ਰਿਤ ਵੇਲਾ, ਨਿੱਤ ਦਾ ਅੰਮ੍ਰਿਤ ਵੇਲੇ ਦਾ ਇਸ਼ਨਾਨ ਅਤੇ ਨਿੱਤ ਦਾ ਨੇਮ ਬਖਸ਼ੋ, ਤਾਂ ਵਾਹਿਗੁਰੂ ਜੀ ਜ਼ਰੂਰ ਕਿਰਪਾ ਕਰਨਗੇ। ਇਹੀ ਸਾਡੀ ਅਸਲ ਕਮਾਈ ਆ ਜੋ ਸਾਡੇ ਨਾਲ ਨਿਭਣੀ ਆ, ਤਾਂ ਇਹ ਕਮਾਈ ਆਪਾਂ ਜ਼ਰੂਰ ਕਰਨੀ ਆ। ਬਾਕੀ ਜੋ ਤੁਹਾਡੇ ਕੰਮ ਧੰਦੇ ਜ਼ਿੰਮੇਵਾਰੀਆਂ ਉਹ ਵੀ ਕਰੋ, ਰੱਜ ਰੱਜ ਕੇ ਕਰੋ, ਭੱਜ ਭੱਜ ਕੇ ਕਰੋ, ਪਰ ਸਵੇਰੇ ਸਵੇਰ ਉੱਠ ਕੇ ਨਾਮ ਜਪਣਾ ਜ਼ਰੂਰੀ ਆ। ਸਾਡੇ ਵੱਲੋਂ ਕੱਢੇ ਹੋਏ 10-15 ਮਿੰਟ ਸਮਝ ਲਓ ਵਾਹਿਗੁਰੂ ਜੀ ਵੱਲ ਸਾਡਾ ਵਧਾਇਆ ਹੋਇਆ ਇੱਕ ਕਦਮ ਆ ਤੇ ਸਾਨੂੰ ਸਿਰਫ ਇੱਕ ਕਦਮ ਵਧਾਉਣ ਦੀ ਲੋੜ ਆ, ਬਾਕੀ ਕਿਰਪਾ ਮਾਲਕ ਨੇ ਆਪੇ ਕਰ ਦੇਣੀ ਆ। ਸੋ ਸੰਗਤ ਜੀ, ਆਸ ਕਰਦੇ ਆ ਕਿ ਅੱਜ ਦੀ ਵੀਡੀਓ ਦਾ ਇਹ ਵਿਸ਼ਾ, ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ ਕਿ ਸਾਨੂੰ ਆਪਣੀਆਂ ਜ਼ਿੰਮੇਵਾਰੀਆਂ, ਆਪਣੇ ਦੁਨਿਆਵੀ ਕੰਮਾਂ ਦੇ ਨਾਲ ਨਾਲ ਵਾਹਿਗੁਰੂ ਜੀ ਦਾ ਨਾਮ ਜਪਣਾ ਵੀ ਜ਼ਰੂਰੀ ਆ, ਨਾਮ ਦੀ ਕਮਾਈ ਕਰਨੀ। ਸੋ ਜੇ ਇਹ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ, ਤੁਸੀਂ ਸਹਿਮਤ ਨਾ ਹੋਵੋ, ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ।